ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੇਟੇ ਇਹ ਜਿਸ ਤਰ੍ਹਾਂ ਸਾਡੀ kabaddi ਦੇ ਵਿੱਚ ਜੋ ਵੀ ਸਿਸਟਮ ਚੱਲਦਾ ਨਾ, ਮੈਂ ਤੁਹਾਨੂੰ ਅੱਗੇ ਵੀ ਉਹਦੇ ਬਾਰੇ ਪੁੱਛਣਾ, ਤੇ ਇਹ ਮੈਨੂੰ ਦੱਸੋ ਕਿ ਅੱਜ ਤੁਸੀਂ ਕਿਸ ਚੀਜ਼ ਬਾਰੇ ਮਤਲਬ ਕਿ ਤੁਹਾਨੂੰ ਨੌਲੇਜ ਚਾਹੀਦਾ ਹੈ ਵੀ ਜਿਹਦੇ ਬਾਰੇ ਤੁਸੀਂ ਤੁਹਾਨੂੰ ਪਤਾ ਨਾ ਹੋਵੇ ਵੀ ਇਹਦੇ ਅ, ਵਾਸਤੇ ਉਸਤਾਦ ਜੀ ਕੀ ਹੁੰਦਾ ਤੇ ਫਿਰ ਇਸ ਤਰ੍ਹਾਂ ਕਰੀਏ ਤੇ ਕੀ ਹੁੰਦਾ, ਉਹਦੇ ਬਾਰੇ ਜੋ ਵੀ ਤੁਸੀਂ kabaddi ਬਾਰੇ ਖੁੱਲ੍ਹ ਕੇ ਆਪਣੇ ਵ- ਵਾਸਤੇ ਤੁਹਾਨੂੰ ਨੌਲੇਜ ਵਾਸਤੇ ਤੁਸੀਂ ਜਾਣਨਾ ਚਾਹੁੰਦੇ ਹੋ, ਮੈਨੂੰ ਦੱਸੋ। ਕੋਈ ਵੀ ਪਲੇਅਰ ਇੱਕ ਦੱਸੋ ਵੀ ਉਸਤਾਦ ਜੀ ਅਸੀਂ ਫਲਾਣੀ ਚੀਜ਼ ਬਾਰੇ ਅੱਜ ਸਾਨੂੰ ਨੌਲੇਜ ਦਿਓ। ਕੋਈ ਬੰਦਾ ਇੱਕ ਉੱਠ ਕੇ ਦੱਸੋ।
ਭਾਈ, ਜਿਹੜੀ ਪੱਟੀਆਂ ਹੈਗੀ ਉਹ ਲਾਉਣੀ ਚਾਹੀਦੀ ਕਿ ਨਹੀਂ
ਜਿਹੜੀਆਂ ਪੱਟੀਆਂ ਆਮ ਸਾਰੇ ਪਲੇਅਰ ਲਾਉਂਦੇ ਹੈ।
ਮੈਚਾਂ ਤੇ?
ਹਾਂ, ਬੈਠੋ, ਸ਼ਾਬਾਸ਼। ਦੇਖੋ, ਇਹ ਬਹੁਤ ਵਧੀਆ ਇਸ ਬੱਚੇ ਨੇ ਸਵਾਲ ਪੁੱਛਿਆ ਕਿ ਜਦੋਂ ਅਸੀਂ ਗਰਾਊਂਡ 'ਚ ਜਾਂਦੇ ਹਾਂ ਨਾ, ਗਰਾਊਂਡ 'ਚ ਜਾਂਦੇ ਹਾਂ ਤੇ ਆਮ ਇੱਕ ਪੋਜੀਸ਼ਨ ਵੇਖਿਓ, ਤੁਸੀਂ ਸਿਆਣੇ ਪੁੱਤਰ ਹੋ, ਉਹ ਪੋਜੀਸ਼ਨ ਪਲੇਅਰ ਦੀ ਇਹ ਬਣਦੀ ਹੈ ਕਿ ਇਹ ਪਲੇਅਰ ਖੇਡਣ ਆਇਆ ਕਿ ਚਾਹੇ ਕਿਸੇ ਹਸਪਤਾਲ 'ਚੋਂ ਰਗੜਾਂ ਲੱਗੀਆਂ ਤੇ ਪੱਟੀਆਂ ਕਰਾ ਕੇ ਆਇਆ। ਆਮ ਇੱਕ kabaddi ਦੀ ਪੋਜੀਸ਼ਨ ਇਹ ਬਣ ਗਈ ਹੈ ਕਿ ਜਦੋਂ ਕੋਈ ਪਲੇਅਰ kabaddi 'ਚ ਆਉਂਦਾ, ਗੋਡਿਆਂ ਤੇ ਪੱਟੀਆਂ, ਅਰਕਾਂ ਤੇ ਪੱਟੀਆਂ, ਮੌਰਾਂ ਤੇ ਪੱਟੀਆਂ, ਵੱਖੀਆਂ ਤੇ ਪੱਟੀਆਂ, ਗਿੱਟਿਆਂ ਤੇ ਪੱਟੀਆਂ, ਪੱਟੀਆਂ ਹੀ ਪੱਟੀਆਂ ਬੰਨ੍ਹਦੇ ਆ ਨਾ, ਵੇਖਿਆ। ਐਕਚੁਅਲੀ ਬੇਟੇ ਉਹ ਪੱਟੀਆਂ ਕਿਉਂ ਬੰਨ੍ਹਦੇ ਆ ਜਾਂ ਕਿਉਂ ਵੱਜਦੀਆਂ? ਜਿਹੜਾ ਬੰਦਾ ਗਰਾਊਂਡ ਦੇ ਵਿੱਚ ਜਾਂਦਾ ਹੈ ਰੂਟੀਨ 'ਚ ਆਪਣੀ ਗਰਾਊਂਡ ਵਰਕ, ਜਿਮ ਵਰਕ ਨਹੀਂ, ਜਿਮ ਦਾ ਕੋਈ ਵਰਕ ਨਹੀਂ, ਗਰਾਊਂਡ ਵਰਕ, ਗਰਾਊਂਡ 'ਚ ਜਾਂਦਾ, ਰਨਿੰਗ ਕਰਦਾ, ਦਸ ਬਾਰਾਂ ਗੇੜੇ ਰਨਿੰਗ ਕਰਦਾ, ਫਿਰ ਉਸ ਤੋਂ ਬਾਅਦ ਆਪਣੀ ਪੂਰੀ ਐਕਸਰਸਾਈਜ਼ ਕਰਦਾ, ਵਾਰਮ ਅਪ ਹੋ ਕੇ ਫਿਰ ਆਪਣੀ ਗੇਮ ਲਾਉਂਦਾ। ਠੀਕ ਉਸ ਬੰਦੇ ਨੂੰ ਖੁਦਾ ਨਾ ਖਾਸਤਾ ਕਿਤੇ ਹੈ ਕਿਤੇ ਪੱਟੀ ਦੀ ਲੋੜ ਪੈ ਜੇ ਕਿ ਉਹਨੂੰ ਮਾੜਾ ਜਿਹਾ ਕਿਤੇ ਉਹਦੀ ਕਿਤੇ ਪੁਰਾਣੀ ਸੱਟ, ਕਿਤੇ ਡਿੱਗਿਆ ਡੁੱਗਿਆ ਹੋਵੇ ਤੇ ਉੱਥੇ ਉਹਨੂੰ ਪੱਟੀ ਦੀ, ਤੇ ਫਿਰ ਉਹ ਉਹ ਇੱਕ ਅੱਧੀ ਕਿਤੇ ਕਿਤੇ ਗਿੱਟੇ ਤੇ ਜਾਂ ਕਿਤੇ। ਬਾਕੀ ਕੀ ਹੁੰਦਾ ਕਿ ਦੇਖੋ ਜਿਸ ਤਰ੍ਹਾਂ ਹੀ ਸ਼ੌਕ ਨੂੰ ਪੱਟੀਆਂ, ਅੱਧੇ ਬੰਦੇ ਸ਼ੌਕ ਨੂੰ ਲਾਈ ਜਾਣ ਡੇ ਆ, ਸ਼ੌਕ ਨੂੰ ਪੱਟੀਆਂ ਲਾਈ ਜਾਣ ਡਿਆ। ਉਹ ਹੁੰਦਾ ਕੀ ਹੈ ਕਿ ਫਰਜ਼ ਕਰੋ ਮੇਰੇ ਇੱਥੇ ਗੋਡੇ ਤੇ ਦਰਦ ਹੁੰਦੀ ਹੈ, ਠੀਕ, ਇੱਕ ਪੱਟੀ ਮੈਂ ਥੱਲੇ ਬੰਨ੍ਹਤੀ, ਇੱਕ ਪੱਟੀ ਮੈਂ ਗੋਡੇ ਦੇ ਉੱਤੇ ਲਪੇਟਤੀ, ਲਪੇਟਦੇ ਆ ਨਾ, ਤੇ ਗੋਡਾ ਮੇਰਾ ਜਿਹੜੀ ਦਰਦ ਹੋ ਰਹੀ ਹੈ ਉਹ ਵੀਕ ਹੈ, ਕਿਉਂਕਿ ਉੱਥੇ ਪੂਰਾ ਖੂਨ ਦਾ ਦਬਾਅ ਚ, ਉਹ 'ਚ ਚਰਬੀ ਘੱਟ ਹੈ, ਤਾਂ ਦਰਦ ਹੋ ਰਹੀ ਹੈ ਉਹਦੇ 'ਚ। ਜਦੋਂ ਮੈਂ ਥੱਲੇ ਵੀ ਪੱਟੀ ਬੰਨ੍ਹਤੀ, ਉੱਤੇ ਵੀ ਪੱਟੀ ਬੰਨ੍ਹਤੀ, ਤੇ ਜਿਹੜਾ ਖੂਨ ਦਾ ਸਰਕਲ ਆ ਪੂਰਾ ਉਹ ਥੱਲੋਂ ਵੀ ਰੁਕ ਗਿਆ, ਉੱਤੋਂ ਵੀ ਰੁਕ ਗਿਆ, ਤੇ ਜਿਹੜਾ ਗੋਡਾ ਮੇਰਾ ਵੀਕ ਸੀ ਉੱਥੇ ਕਮਜ਼ੋਰੀ ਹੋਰ ਆ ਗਈ। ਦੋ ਕੌਡੀਆਂ ਪਾਉਂਦਾ ਜਾਫੀ, ਦੋ ਜੱਫੇ ਲਾਉਂਦਾ ਤੇ ਚੰਗਾ ਭਲਾ ਗਰਾਊਂਡ 'ਚ ਡਿੱਗ ਪੈਂਦਾ। ਤੁਹਾਡੇ ਸਾਹਮਣੇ ਡਿੱਗਦੇ ਆ? ਡਿੱਗਦੇ ਆ ਨਾ? ਕਿਉਂ ਡਿੱਗਦੇ ਆ? ਉਹ ਇਸੇ ਕਰਕੇ ਡਿੱਗਦੇ ਆ ਵੀ ਉਹ ਜਿਹੜਾ ਅੱਗੇ ਕਮਜ਼ੋਰ ਸੀ ਉਹਨੂੰ ਥੱਲੋਂ ਵੀ ਬੰਨ੍ਹਤਾ, ਉੱਤੋਂ ਵੀ ਬੰਨ੍ਹਤਾ, ਲਹੂ ਜਾਂਦਾ ਨਹੀਂ, ਉਹ ਗੋਡਾ ਹੋਰ ਵੀਕ ਹੋ ਗਿਆ ਤੇ ਉੱਥੇ ਹੀ ਉਹ ਮਰੋੜਾ ਖਾ ਗਿਆ। ਪੱਟੀਆਂ ਦਾ ਕੋਈ ਫੰਕਸ਼ਨ ਨਹੀਂ, ਠੀਕ। ਇਹ ਸਿਰਫ ਜਦੋਂ ਤੁਸੀਂ ਐਕਸਰਸਾਈਜ਼ ਘੱਟ ਕੀਤੀ, ਗਰਾਊਂਡ ਵਰਕ ਘੱਟ ਕੀਤਾ, ਫਿਰ ਤੁਹਾਨੂੰ ਉਹ ਪੱਟੀਆਂ ਜਿਹੜੀਆਂ ਨੇ ਉਹ ਲਾਉਣੀਆਂ ਹੀ ਪੈਣੀਆਂ, ਠੀਕ ਹੈ। ਇਸ ਕਰਕੇ ਇਹ ਪੱਟੀਆਂ ਨੂੰ ਕੋਸ਼ਿਸ਼ ਕਰਨੀ ਹੈ ਕਿ ਜਿੰਨੇ ਵੀ ਤੁਸੀਂ ਆ ਜਿੰਨੇ ਪਲੇਅਰ ਆਪਣੇ ਆਉਂਦੇ ਹੋ ਜਾਂਦੇ ਹੋ, ਨਵੇਂ ਮੈਚ ਹੁਣ ਖੇਡਣੇ ਆ, ਕੋਈ ਪੱਟੀ ਦਾ ਇਸਤੇਮਾਲ ਨਹੀਂ ਕਰੇਗਾ, ਠੀਕ ਹੈ। ਜੇ ਤੁਸੀਂ ਇਹ ਮਤਲਬ ਕਿ ਵੇਖਿਆ ਉਹ ਜਾਫੀ ਨਾ ਇੱਕ ਮੈਚ ਦੇ ਵਿੱਚ ਮੈਂ ਵੇਖਿਆ ਸੀ ਤੇ ਉਹਨਾਂ ਨੇ ਉਹ ਕਾਫੀ ਤਗੜਾ ਮੈਚ ਸੀ ਤੇ ਖੁਸ਼ੀ ਨੂੰ ਸੱਦਿਆ ਤੇ ਖੁਸ਼ੀ ਦੀਆਂ ਹੱਥ ਦੀਆਂ ਪੱਟੀਆਂ ਖੁਲ੍ਹਾਈਆਂ ਹੁਣ। ਤੇ ਦੇਖੋ, ਮੈਂ ਨਹੀਂ ਇਹ ਚਾਹੁੰਦਾ ਵੀ ਮੈਂ ਇਹ ਕਿਸੇ ਨੂੰ ਕਹਿ ਰਿਹਾ ਵੀ ਖੁਸ਼ੀ ਦੀਆਂ ਹੱਥ ਦੀਆਂ ਪੱਟੀਆਂ ਖੁਲ੍ਹਾਈਆਂ ਜਾਂ ਕਿਉਂ ਖੁਲ੍ਹਾਈਆਂ, ਮੈਂ ਮੇਰਾ ਮੇਰਾ ਮਕਸਦ ਇਹ ਨਹੀਂ ਹੈਗਾ। ਮੇਰਾ ਮਤਲਬ ਇਹ ਹੈ ਕਿ ਚਲੋ ਯਾਰ ਜੇ ਅਸੀਂ ਖੇਡ ਰਹੇ ਹਾਂ ਤੇ ਉਹ ਪੱਟੀਆਂ ਬੰਨ੍ਹਣ ਨਾਲ ਜੇ ਕਿਸੇ ਨੂੰ ਕੋਈ ਸੱਟ ਫੇਟ ਲੱਗਦੀ ਹੈ ਚਾਹੇ ਕੋਈ ਹੁੰਦੀ ਹੈ ਤੇ ਉਹ ਬੰਨ੍ਹਣ ਦਾ ਕੀ ਮਤਲਬ ਆ, ਉਹ ਉਸ ਤਰ੍ਹਾਂ ਖੇਡੋ, ਠੀਕ ਹੈ ਨਾ। ਇਸ ਕਰਕੇ ਜਦੋਂ ਤੁਹਾਡੇ ਅੰਦਰ ਖੁਰਾਕ ਹੈ, ਤੁਹਾਡੇ ਅੰਦਰ ਸਭ ਕੁਛ ਹੈ, ਤੇ ਫਿਰ ਪੱਟੀਆਂ ਦਾ ਕੋਈ ਮਤਲਬ ਹੀ ਨਹੀਂ ਰਹਿਣਾ। ਤੁਸੀਂ ਫਿਰ ਆਪੇ ਹੀ ਭੱਜ ਜਾਣਾ, ਤੁਸੀਂ ਕਹਿਣਾ ਲੈ ਵੀ ਦੱਸ ਕਿਹੜੀਆਂ ਪੱਟੀਆਂ ਹੈ। ਤੇ ਉਹ ਜਿਹੜੇ ਹੁਣ ਆ ਗਿੱਟਿਆਂ ਗੁੱਟਿਆਂ ਨੂੰ ਜ਼ਿਆਦਾ ਬੰਨ੍ਹਦੇ ਬਾਹਰਲੇ ਮੁਲਕਾਂ 'ਚ, ਮੇਰੇ ਹਿਸਾਬ ਨਾਲ ਤੇ ਉਹ ਤਾਂ ਬੰਨ੍ਹਦੇ ਕੋਈ ਸਲਿੱਪਰੀ ਗਰਾਊਂਡਾਂ ਹੁੰਦੀਆਂ। ਹਾਂ, ਉਹ ਕੋਈ ਰੀਜ਼ਨ ਹੋ ਸਕਦਾ ਉਹਦੇ ਕਰਕੇ ਉਹ ਬੰਨ੍ਹਣਾ ਹੋਵੇ ਤੇ ਉਹ ਮੈਂ ਕਹਿ ਨਹੀਂ ਸਕਦਾ ਵੀ ਉਹ ਘਾਹ ਵਾਲੀਆਂ ਗਰਾਊਂਡਾਂ ਤੇ ਉੱਥੇ ਪੈਰ ਤਿਲਕਦੇ ਆ, ਉੱਥੇ ਉਹ ਬੰਨ੍ਹ ਸਕਦੇ ਹੋ। ਤੇ ਇਹ ਜਿਹੜੀਆਂ ਆਮ ਬੰਨ੍ਹ ਲੈਣੀਆਂ, ਉਹਦੇ ਨਾਲ ਤੁਹਾਡੇ ਵੀਕ ਜਿਹੜੇ ਨਾ ਔਰਗਨ ਜਿਹੜੇ ਸਾਡੇ ਨਾ ਜੁਆਇੰਟ ਜਿਹੜੇ ਹੈਗੇ ਨਾ, ਇਹ ਹੋਰ ਵੀਕ ਹੁੰਦੇ ਆ। ਹੋਰ ਵੀਕ ਹੋਣ ਨਾਲ ਸਾਨੂੰ ਹੋਰ ਤਕਲੀਫ ਹੁੰਦੀ ਹੈ, ਹੋਰ ਸੱਟ ਲੱਗਦੀ ਹੈ। ਇਸ ਕਰਕੇ ਪੱਟੀਆਂ ਦਾ ਇਹ kabaddi ਦੇ ਵਿੱਚ ਕੋਈ ਮਕਸਦ ਨਹੀਂ ਹੁੰਦਾ। ਹਾਂ, ਜੇ ਕੋਈ ਤਕਲੀਫ ਹੈ ਤੇ ਉਹਦਾ ਹੱਲ ਹੈ ਕਿ ਉਹ ਬੰਦਾ ਕੋਈ ਕੈਲਸ਼ੀਅਮ ਖਾਵੇ, ਕੋਈ ਆਇਰਨ ਖਾਵੇ ਤੇ ਉਹਦਾ ਜੋੜ ਦਾ ਹੱਲ ਕਰੇ। ਇਹ ਨਹੀਂ ਹੱਲ ਕਿ ਉਹ 'ਤੇ ਪੱਟੀਆਂ ਲਾ ਕੇ ਉਹਨੂੰ ਹੋਰ ਕਮਜ਼ੋਰ ਕਰਕੇ ਤੇ ਆਪਣੀ kabaddi ਦੇ ਵਿੱਚ ਬਾਥਾ ਪਾਵੇ, ਠੀਕ ਹੈ ਬੇਟੇ। ਤੇ ਹੋਰ ਅੱਜ ਅਸੀਂ ਆਪਣਾ ਸਾਡੇ ਪਿੰਡ ਤੋਂ ਭੈਣੀ ਬਾਂਗਰ ਤੋਂ ਮੁੰਡਾ ਰੋਹਿਤ ਆਉਂਦਾ, ਠੀਕ ਹੈ। ਇਹ ਬਹੁਤ ਵਧੀਆ ਕਾਫੀ ਚਿਰ ਤੋਂ ਆਉਂਦਾ ਤੇ ਅਸੀਂ ਇੱਕ ਇਸ ਬੱਚੇ ਨੇ ਇੱਧਰ ਆ ਵੀ ਰੋਹਿਤ, ਇੱਕ ਇੱਕ ਇਸ ਇਸ ਇੱਕ ਇਹਨੇ ਬੱਚੇ ਨੇ ਕਿਹਾ ਵੀ ਮੈਂ ਕੇਸ ਵੀ ਰੱਖਾਂਗਾ ਤੇ ਕੇਸ ਇਹਨੇ ਰੱਖ ਲਿਆ। ਕਿੰਨਾ ਚਿਰ ਹੋ ਗਿਆ ਕਟਾਇਆਂ ਨੂੰ?
ਭਾਜੀ ਮਹੀਨਾ ਕੁ ਹੋ ਗਿਆ।
ਹਾਂ, ਮਹੀਨਾ ਹੋ ਗਿਆ। ਤੇ ਇਸ ਬੱਚੇ ਨੇ ਹੁਣ ਕੇਸ ਵੀ ਰੱਖੇ ਆ ਕਿਉਂਕਿ ਇਹ ਦਿਲ 'ਚ ਆ ਵੀ ਮੈਂ ਵੀ ਮੈਂ ਕੇਸ ਰੱਖ ਕੇ ਤੇ ਫਿਰ ਮੈਂ ਖੇਡਾਂਗਾ, ਤੇ ਬਹੁਤ ਵਧੀਆ। ਤੇ ਇਹਨੂੰ ਅਸੀਂ ਅੱਜ ਜਿਹੜਾ ਉਹ ਮਤਲਬ ਕਿ ਥੋੜ੍ਹਾ ਕੁਛ ਦੇਣਾ ਵੀ ਘਿਓ ਘਾਹ ਥੋੜ੍ਹਾ ਖਾਵੇ, ਹੋਰ ਤਗੜਾ ਹੋਵੇ। ਲਿਆ ਵੀ ਆਪਣਾ ਦਿਸ਼ੇ, ਇੱਕ ਮਿੰਟ ਆ ਫੜੋ ਸਾਹਿਬ ਜੀ, ਇਹ ਵੀ ਫੜ ਲਓ, ਇਹ ਵੀ ਲਓ। ਇੱਧਰ ਆ ਦਿਸ਼ੇ, ਇੱਕ ਮਿੰਟ ਆ ਮੇਰਾ ਵੀਰ। ਹਾਂ, ਇੱਕ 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 ਮੈਂ ਹੋਰ ਤੁਹਾਨੂੰ ਦੱਸਣਾ ਚਾਹੁੰਦਾ ਬੇਟੇ, ਆਹ ਜਿਹੜੇ ਸਤਿਕਾਰਯੋਗ ਸਾਡੇ ਇਹ ਭਰਾ ਛੋਟਾ ਮੇਰਾ ਸਲਾਹਪੁਰ ਇਹਨਾਂ ਦਾ ਪਿੰਡ ਹੈ, ਇਹ ਵੀ ਬਹੁਤ ਤਗੜੀ ਮਿਹਨਤ ਇਸ ਬੰਦੇ ਨੇ ਕੀਤੀ ਹੈ ਆਪਣੀ ਸਟੱਡੀ ਦੇ ਵਿੱਚ।
ਤੇ ਹੁਣ ਇਹਨੇ ਤਕਰੀਬਨ ਦੋ ਤਿੰਨ ਟੈਸਟ ਆ ਮਾਨ ਸਾਹਿਬ ਦੀ ਸਰਕਾਰ ਦੇ ਵਿੱਚ ਕਲੀਅਰ ਕਰਕੇ ਤੇ ਹੁਣ ਇਹਨੇ ਚੋਇਸ ਕੀਤੀ ਹੈ ਵੀ ਮੈਨੂੰ ਵਧੀਆ ਨੌਕਰੀ ਕਿਹੜੀ, ਗਾਰਡ ਉਹਦੇ 'ਚ ਆਪਣੇ 'ਚ ਜਿਹੜਾ ਜੰਗਲਾਤ ਮਹਿਕਮੇ 'ਚ ਇਹ ਦੋ ਤਿੰਨ ਟੈਸਟ ਇਹਨੇ ਕਲੀਅਰ ਕੀਤੇ ਤੇ ਹੁਣ ਇਹਨੂੰ ਇਹਨੇ ਫਿਰ ਚੋਇਸ ਕੀਤੀ ਵੀ ਮੈਨੂੰ ਵਧੀਆ ਨੌਕਰੀ ਕਿਹੜੀ ਲੱਗੇਗੀ ਘਰ ਦੇ ਨਕ- ਲਾਗੇ। ਇਸ ਬੰਦੇ ਨੇ ਹੁਣ ਆ ਤੁਹਾਡਾ I T I ਦੇ ਜਿਹੜਾ ਗੌਰਮੈਂਟ ਸਕੂਲ ਹੈ, ਉੱਥੇ ਇਹ ਇਹ ਕਲਰਕ ਸਾਹਿਬ ਲੱਗੇ ਆ ਸਾਡੇ, ਤੇ ਇਹਨਾਂ ਵਾਸਤੇ ਵੀ ਇਹ ਕਲੈਪਿੰਗ ਜਿਹੜਾ ਆਪੇ ਹੀ ਕਰਿਆ ਕਰੋ, ਕਿੰਨੇ ਵਧੀਆ, ਠੀਕ ਹੈ। ਇਹ ਇਹ ਇਹਨਾਂ ਦਾ ਵੀ ਮਤਲਬ ਕਿ ਇਹ ਤੋਂ ਇੱਕ ਗਾਈਡ ਲੈਣੀ ਹੈ। ਤੇ ਇਹ ਵੀ ਜਿਹੜੇ ਸਤਿਕਾਰਯੋਗ ਹੈਗੇ ਆ, ਇਹਨਾਂ ਵੀ ਸਾਡੇ ਬੱਚਿਆਂ ਨੂੰ ਸਨਮਾਨਿਤ ਕੀਤਾ ਵੀ ਇਹ ਲਿਆ ਕੇ ਘਿਓ ਦਿੰਦੇ ਆ, ਚਾਹੇ ਹੋਰ ਵੀ ਬੱਚਿਆਂ ਨੂੰ ਕਰਦੇ ਆ, ਤੇ ਮੈਨੂੰ ਇਹ ਵੀ ਕਹਿੰਦੇ ਆ ਵੀ ਜੇ ਕਿਸੇ ਬੱਚੇ ਨੂੰ ਕੋਈ ਜ਼ਰੂਰਤ ਹੋਵੇਗੀ ਤੇ ਮੈਂ ਉਹਦੀ ਮਦਦ ਕਰਾਂਗਾ, ਠੀਕ ਹੈ ਨਾ। ਸਤਿਕਾਰਯੋਗ ਆ, ਪ੍ਰਮਾਤਮਾ ਇਹਨਾਂ ਨੂੰ ਵੀ ਚੜ੍ਹਦੀ ਕਲਾ 'ਚ ਰੱਖੇ। ਇਹ ਸਾਰੇ ਬੰਦਿਆਂ ਦਾ ਯੋਗਦਾਨ ਪਵੇਗਾ, ਫਿਰ ਤੁਸੀਂ ਤਗੜੇ ਬਣੋਗੇ, ਠੀਕ ਹੈ। ਇਸ ਤਰ੍ਹਾਂ ਹੀ ਨਾ ਜਿਹੜਾ ਇਹਦੀ ਗੱਲਾਂ ਅਸੀਂ ਕਰ ਰਹੇ ਹਾਂ, ਇਹ ਤੁਸੀਂ ਪੁੱਛੋਗੇ ਨਾ, ਇਹ ਬੇਟੇ ਪੁੱਛਣੋਂ ਹਟ ਗਏ ਸੀ। ਇਹ ਅਸੀਂ ਨਾ ਅ, ਆਪਣੇ ਕੋਚ ਐਵੇਂ ਬਣਾਉਟੀ ਕੋਚ ਬਣ ਗਏ ਤੇ ਉੱਥੇ ਲੈ ਕੇ ਟੀਮਾਂ ਚੱਲ ਜਾਣੀਆਂ ਤੇ ਸਾਰਾ, ਤੇ ਪੁੱਛਣੋਂ ਹਟ ਗਏ ਤੇ ਪਲੇਅਰਾਂ ਨੂੰ ਪਤਾ ਹੀ ਨਹੀਂ ਕੀ ਬਣ ਡਿਆ ਕੀ ਨਹੀਂ ਬਣ ਡਿਆ, ਤੇ ਉਹ ਵਿਚਾਰੇ ਇਹ ਉਹਨਾਂ ਦੇ ਕਸੂਰ ਹੀ ਕੋਈ ਨਹੀਂ, ਤੇ ਉਹ ਲਾ ਲਾ ਕੇ ਟੇਪਾਂ ਤੇ ਸ- ਐਵੇਂ ਖਾ ਖਾ ਜੋ ਵੀ ਸਿਸਟਮ ਹੈ ਤੇ ਉਹ ਖੇਡੀ ਜਾ ਰਹੇ ਆ। ਇਸ ਕਰਕੇ ਇਹ ਗੱਲਾਂ ਕਰਨੀਆਂ ਬਹੁਤ ਜ਼ਰੂਰੀ ਹੈ। ਜਿਸ ਚੀਜ਼ ਬਾਰੇ ਵੀ ਤੁਹਾਨੂੰ ਸ਼ੰਕਾ ਹੋਵੇ, ਕੋਈ ਪੁੱਛਣਾ ਚਾਹੁੰਦੇ ਹੋ, ਉਹ ਤੁਸੀਂ ਜਦੋਂ ਵੀ ਪੁੱਛੋਗੇ ਉਹ ਤੁਹਾਨੂੰ ਟੂ the point ਜਵਾਬ, ਤੇ ਉਹ ਉਹਨੂੰ ਆਪਣੇ ਫਿਰ ਅੰਦਰ ਵਸਾਉਣਾ ਵੀ ਟੇਪਾਂ ਨਹੀਂ ਲਾਉਣੀਆਂ, ਠੀਕ ਹੈ। ਫਿਰ ਜੇ ਕੋਈ ਤਕਲੀਫ ਆ ਮੈਨੂੰ ਦੱਸੋ, ਉਹਦਾ ਹੱਲ ਹੋਏਗਾ, ਠੀਕ ਹੈ। ਤੇ ਇਹ ਬੰਦਾ ਜਿਹੜਾ ਇਹ ਹੁਣ ਛਕੇ ਤੇ ਫਿਰ ਤਗੜਾ ਹੋ ਕੇ ਖੇਡ ਬੈਠੇ, ਠੀਕ ਹੈ। ਅਸੀਂ ਤੇਰੇ ਨਾਲ ਆ, ਜੋ ਵੀ ਤੈਨੂੰ ਕੋਈ ਜ਼ਰੂਰਤ ਹੋਵੇ ਤੂੰ ਤਗੜਾ ਹੋ ਕੇ ਖੇਡ, ਠੀਕ। ਤੇ ਇਹ ਇਹਦੇ ਫਾਦਰ ਸਾਹਿਬ ਜਿਹੜੇ ਹੈਗੇ ਨੇ, ਇਹ ਗਰੀਬ ਘਰ ਨੂੰ ਬਿਲੋਂਗ ਕਰਦਾ, ਠੀਕ ਹੈ। ਇਹਦਾ ਫਾਦਰ ਸਾਹਿਬ ਕਿਤੇ ਹੋਟਲ ਤੇ ਆਊਟ ਆਫ ਸਟੇਟ ਉੱਥੇ ਕੰਮ ਕਰਦੇ ਆ, ਤੇ ਇਹ ਹੁਣ ਜੇ ਖੇਡੇਗਾ ਤਗੜਾ ਹੋ ਕੇ ਤੇ ਫਿਰ ਉਹਦੀ ਆਪਣੇ ਬਾਪੂ ਦੀ ਗਰੀਬੀ ਚੱਕ ਕੇ ਤੇ ਉਹਨੂੰ ਘਰ ਲਿਆ ਕੇ ਉਹਨੂੰ ਕਹੇਗਾ ਲੁੱਟ ਨਜ਼ਾਰੇ, ਮੈਂ ਤਗੜਾ ਹੁੰਦਾ ਹੁਣ, ਠੀਕ ਹੈ ਨਾ। ਇਹ ਸਾਡਾ ਸਾਡਾ ਇਹ ਮ- ਮਕਸਦ ਹੈ, ਹਰ ਬੱਚਾ ਆਪਣੇ ਮਾਂ ਪਿਓ ਨੂੰ ਸੁੱਖ ਦੇਵੇ। ਜਿਸ ਤਰ੍ਹਾਂ ਸਾਡੇ ਆ ਭਾ ਗੁਰਦੀਸ਼ ਨੇ ਦਿੱਤਾ ਨਾ, ਇਹਦਾ ਬਾਪੂ ਹੁਣ ਇੱਥੇ ਆਉਂਦਾ, ਉਹਨਾਂ ਦਾ ਲੁੱਟ ਨਜ਼ਾਰੇ ਤੂੰ ਬਹਿ ਜਾ ਹੁਣ ਤੇ ਹੁਣ ਮੈਂ ਕਰਨਾ ਕਮਾਈ, ਠੀਕ ਹੈ ਨਾ। ਇਹੀ ਮੇਰਾ ਏਮ ਹੈ ਕਿ ਤੁਸੀਂ ਕਮਾਈਆਂ ਕਰੋ ਤੇ ਮਾਂ ਪਿਓ ਸਾਰੇ ਤੁਹਾਡੇ ਭੈਣ ਭਰਾ ਸਾਰੇ ਸੁਖੀ ਵਸਣ, ਠੀਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।